ਹਾਏ ਹਾਏ ਰੱਬਾ, ਜੇ ਅੱਜ ਮੈਂ ਇਕੱਲੀ ਆ ਤੇ ਮੌਕਾ ਮਿਲਿਆ ਗੱਲਾਂ ਕਰਦਾ, ਇਹ ਵੀ ਨੀ ਕਿਤੇ ਰੜਕਦੀ, ਪਤਾ ਨਹੀਂ ਅੰਦਰੇ ਕੀ ਦਲੀਆ ਪਕਾਈ ਜਾਂਦੀ, ਕੀ ਕਰਦੀ ਆ। ਇਹ ਵੀ ਬਸ ਵਿਹਲੀ ਸੁੱਤੀ ਹੋਣੀ, ਹੋਰੇ ਨੇ ਕਰਨਾ, ਵਿਹਨੀ ਆ ਜਾ ਕੇ।
ਚੱਲ ਚਾਰ ਸੌ ਅੱਜ ਦਾ ਬੜਾ, ਪੰਦਰਾਂ ਸੌ ਹੋ ਗਿਆ ਹੁਣ।
ਕਿੱਥੇ ਗਈ ਆ? ਇੱਧਰ ਵੀ ਆ ਨਹੀਂ। ਲੈ ਗਿਣ ਲਾ ਗਿਣ ਲਾ, ਕਿੱਡਾ ਕੁ ਵੱਡਾ ਹੱਥ ਮਾਰ ਲਿਆ, ਅੱਜ ਦੀ ਦਿਹਾੜੀ ਪਈ ਆ ਕਿ ਕਿੰਨੇ ਦਿਨਾਂ?
ਨਹੀਂ, ਦਿਹਾੜੀ ਦਿਹੂੜੀ ਕਾਹਦੀ ਆ, ਆਪਣੇ ਹੀ।
ਹੈਂ, ਆਪਣੇ ਹੀ ਆ ਉਹ ਤਾਂ ਮੈਨੂੰ ਪਤਾ ਹੀ ਆ ਜਿੰਨੇ ਕੁ ਆਪਣੇ ਹੁੰਦੇ ਆ।
ਆਹੋ, ਏਦਾਂ ਹੀ ਆ ਫਿਰ।
ਨਹੀਂ ਸਵੇਰ ਦੀ ਅੰਦਰਾਂ ਚ ਕੀ ਕਰੀ ਜਾਨੀ ਆ?
ਕਰਨਾ ਕੀ ਆ, ਬਾਰੀ ਚ ਕੱਪੜੇ ਬੜੇ ਖਿਲਰੇ ਸੀ, ਹੁਣ ਜੋੜ ਕੇ ਤਹਿ ਲਾ ਕੇ ਹਟੀ ਆ।
ਹਾਂ ਅੱਛਾ, ਤੇ
ਪਹਿਲਾਂ ਦਾ ਹੀ ਕਿਤੇ ਚਾਰ ਸੌ ਰੁਪਈਆ।
ਅੱਛਾ ਹਾਂ
ਮੈਂ ਕਿਹਾ ਚੱਲ ਤੈਨੂੰ ਪਤਾ ਹੀ ਆ, ਭੈਣ ਭਰਾ ਜਦੋਂ ਆਪਣੇ ਹੋਣ ਤੇ ਕਰਨਾ ਹੀ ਪੈਂਦਾ ਵਾ ਥੋੜਾ ਬਹੁਤਾ ਵਾਧਾ ਘਾਟਾ। ਉਹਨੂੰ ਬੰਦੇ ਤੇ ਹਰ ਥਾਂ ਤੇ ਹੱਥ ਘੁੱਟਦੇ ਆ, ਘੁੱਟਿਆ ਥੋੜਾ ਸਰਦਾ ਵਾ।
ਅੱਛਾ, ਆਹੋ ਇਹ ਤੇ ਗੱਲ ਹੈਗੀ ਆ।
ਕੀ ਕਰਦੇ ਸੀ?
ਨਹੀਂ ਕਰਨਾ ਕੁਰਨਾ ਕੀ ਆ, ਬਸ ਕੁਛ ਨੀ, ਮੇਰੇ ਤੇ ਕਰਮਾਂ 'ਚ ਸੱਚੀ ਸਤਾ ਹੀ ਆ।
ਹੁਣ ਕੀ ਹੋ ਗਿਆ
ਨਹੀਂ ਹੋਣਾ ਹਾਣਾ ਕੀ ਆ, ਆਹੋ ਜਿਹੜੀ ਭਤੀਜੀ ਇਹਦੀ,
ਮਾਸੀ ਜੀ?
ਆਹੋ ਉਹਦਾ ਰੰਡੀ ਰੋਣਾ ਮੁੱਕਣਾ ਹੀ ਨਹੀਂ ਆ।
ਅੱਛਾ, ਕਿਉਂ, ਕੀ ਗੱਲ ਹੋਈ?
ਕਿਤੇ ਉਹ ਕਿਤੇ ਆਉਂਦਾ ਹੋਣਾ, ਦ- ਤੰਗ ਤੁੰਗ ਕਰਦਾ ਹੋਣਾ, ਮੁੰਡੇ ਆਉਂਦੇ ਹੋਣੇ ਘਰ ਲੈ ਕੇ, ਨਸ਼ਾ ਪੱਤਾ ਕਰਦਾ ਹੀ ਉਹ, ਨਸ਼ੇੜੀ ਹੋ ਗਿਆ।
ਨਸ਼ੇੜੀ ਹੋ ਗਿਆ ਨਾ, ਕੱਖ ਹਾਲ ਨੀ ਉਹਦਾ।
ਆਹੋ ਤੇ ਇਹ ਮੈਂ ਕਿਰਾਇਆ ਮੰਗਿਆ ਭੈਣੇ ਵਾਂਢੇ ਜਾਣ ਨੂੰ, ਜੁਬ ਨੂੰ ਆਖਿਆ ਮੇਰੇ ਚੱਲ ਮੁੱਕਰ ਗਿਆ ਨਾ ਮੈਨੂੰ ਕਿਰਾਇਆ ਦਿੱਤਾ, ਤੇ ਘੜੀ ਕੋਈ ਫੋਨ ਆ ਗਿਆ, ਪਾਏ ਲੀੜੇ, ਓਦਾਂ ਦੀਆਂ ਲੱਤਾਂ ਦੁਖਦੀਆਂ ਤੇ ਵਾਹ ਓਦਾਂ ਹੀ ਕਰਦੀ ਕੁੜੀ ਕੋ ਪਹੁੰਚ ਵੀ ਗਈ ਆ।
ਆਪਣੇ ਭੈਣ ਭਰਾਵਾਂ ਵਰੀ ਨੀ ਦੁਖਦੀਆਂ, ਆਪਣਿਆਂ ਨੂੰ ਤਾਂ ਸਾਰੇ ਬੜਾ ਮਿਲਦੇ ਆ।
ਮੇਰੀ ਤੇ ਸੱਚੀ ਕਿਸਮਤ ਹੀ ਮਾੜੀ ਆ, ਕੀ ਕਰਾਂ। ਤੇ
ਨਹੀਂ, ਲੱਤਾਂ ਉਹ ਆਪਣੀਆਂ ਨਾਲ ਗਈ ਤੇ ਤੇਰੀ ਕਿਉਂ ਕਿਸਮਤ ਮਾੜੀ?
ਹਾਂ ਕਿਸਮਤ ਮੇਰੀ ਤਾਂ ਮਾੜੀ, ਜਦੋਂ ਮੈਂ ਮੰਗੇ ਮੈਨੂੰ ਤੇ ਕਿਰਾਇਆ ਦਿੱਤਾ ਨਾ, ਤੇ ਹੁਣ ਵੀ ਇੱਥੇ ਪੈਸੇ ਹੀ ਲੱਗਣੇ ਆ, ਪੱਤੇ ਤੇ ਲੱਗਣੇ ਨਹੀਂ।
ਆ ਆ ਤੁਹਾਡੇ ਘਰ ਦੇ ਵਿੱਚ ਹੈ ਸਾਰਾ ਕੁਝ ਮਾਸੀ ਕੋਲ ਆ ਨਾ।
ਜੋ ਮੇਰਾ ਨਹੀਂ ਆ
ਮੇਰੇ ਤੇ ਚੱਲ ਬੰਦੇ ਕੋਲ ਉਹਦੀ ਜੇਬ ਚੋਂ ਖਿੱਚ ਖੁੱਚ ਲੈਣੀ ਆ।
ਇੱਕ ਤਾਂ ਗਰਕ ਜਾਣਾ, ਮੇਰਾ ਬੰਦਾ ਨਹੀਂ ਚੰਗਾ, ਇਹ ਨਹੀਂ ਕਿਸੇ ਕੜੇ ਦਾ ਢੱਕਣਾ ਕਿਤੇ ਸਮਝ ਪੂਰੀ ਮਾਂ ਵੱਲ ਦਾ।
ਹੂੰ, ਉਹ ਉਹ ਗੱਲ ਮਾਂ ਦੀ ਕਰਦਾ ਪੂਰੀ।
ਤੇ ਹੁਣ ਪਤਾ ਨਹੀਂ ਉੱਥੇ ਕੀ ਪੰਚਾਇਤਾਂ ਹੋਣੀਆਂ, ਕੀ ਉੱਥੇ ਕਰਨਾ ਈ ਕੀ ਨਹੀਂ।
ਹੂੰ, ਪੰਚਾਇਤਾਂ ਕਿਹਦੀਆਂ ਕਰਨੀਆਂ ਵਾ? ਇਹਦੇ ਤੋਂ ਇਲਾਵਾ ਉਹਨਾਂ ਦਾ ਹੈ ਹੀ ਕੌਣ? ਉਹਦੇ ਭਰਾ ਨੂੰ ਸ਼ਰਮ ਚਾਹੀਦੀ ਆ।
ਤੇ ਫਿਰ ਆਹੋ ਤੇ ਖਿੱਚਣ, ਹਾਂ ਉਹਦੇ ਦੇ ਆਊ ਨਾ ਮੁੱਠ ਚ, ਹੁਣ ਮੁੱਠ ਚ ਗਰੀਬੀ ਦਾ ਵਾ ਤੇ ਚੱਲਣ ਡਿਆ, ਉੱਥੇ ਕੀ ਆ?
ਹਾਂ ਵਾਹ, ਤੇ ਜੇ ਕਿਤੇ ਜਾ ਜਾ ਕੇ ਇਹਨੇ ਉੱਥੇ ਕੀ ਕਰ ਲੈਣਾ?
ਭੰਗ ਭੱਜਣ ਡਈ ਉੱਥੇ ਤੇ।
ਹੂੰ, ਕੱਖ ਨੀ ਹਾਲ ਇਹਨਾਂ ਦਾ ਵੀ।
ਆਹ ਮੈਨੂੰ ਤਾਂ ਟੈਨਸ਼ਨ ਪਈ ਉੱਥੇ।
ਚੱਲ ਕੋਈ ਨੀ, ਤੈਨੂੰ ਕਾਹਦੀ ਟੈਨਸ਼ਨ ਆ?
ਤੂੰ ਸੁਣਾ ਉਹਦੀ
ਕਿਹਦੀ?
ਸੋਨੀ ਦੀ ਕਿ ਹੋਰ ਕਿਹਦੀ?
ਉਹ ਨੀ ਇੱਥੇ ਐਂ ਖਿੱਚੀ ਉਹਨਾਂ ਨੇ ਪੂਰੀ।
ਆ ਤੇਰੀਆਂ ਤੇ ਵਾਹਵਾ ਦਹੇ ਘਿਓ ਚ ਵਾ। ਉਦਾਂ ਭਾਵੇਂ ਜਿੰਨੀਆਂ ਮਰਜ਼ੀ ਅਸੀਂ ਸਕੀਮਾਂ ਲਾਈ ਦੀ, ਆਹ ਕਰਨਾ ਆਹ ਕਰਨਾ, ਕਦੀ ਨੇਪਰੇ ਨੀ ਚੜਿਆ। ਆ ਜਿਹੜੀ ਤੂੰ ਸ਼ੁਰੂ ਤੋਂ ਸਕੀਮ ਸੋਚੀ ਸੀ ਨਾ, ਇਹ ਤੇਰੀ ਨੇਪਰੇ ਚੜ ਗਈ ਆ। ਹੈਂ
ਅਜੇ ਜਾਊਗਾ ਤਾਂ ਹੀ ਚੜੂਗੀ। ਅਜੇ ਤਾਂ ਸੋਚਿਆ ਹੀ ਆ, ਪਾਸਪੋਰਟ ਬਣਨੇ ਦਿੱਤਾ ਵਾ ਵੀ ਇਹਦਾ ਕਿਸੇ ਚੰਗੇ ਥਾਂ ਦਾ ਬਣਾ ਦਈਏ, ਸੋਭਾ ਦੀ ਸੋਭਾ ਤੇ ਜ਼ਮੀਨ ਵਾਵਾਂਗੇ ਆਪ।
ਤੇ ਜ਼ਮੀਨ ਨਜ਼ਾਰੇ ਤੇਰੇ ਤੇ ਤੇ ਨਜ਼ਾਰੇ ਭੈਣੇ।
ਤੇ ਤੈਨੂੰ ਕੀ ਪਤਾ ਵਾ, ਇਹ ਸਕੀਮ ਨੂੰ ਕਾਮਯਾਬ ਬਣਾਉਣ ਲਈ ਮੈਂ ਇੰਨੇ ਸਾਲਾਂ ਤੋਂ ਸੰਘਰਸ਼ ਕਰਨ ਡਈ ਘਰਦਿਆਂ ਦੇ ਨਾਲ, ਮੁੰਡਾ ਸਕੂਲੇ ਘਲਾ ਤੋਰ, ਐਵੇਂ ਪਾਲਣਾ ਕਿਤੇ।
ਔਖਾ ਹੀ ਆ ਕੇ।
ਹਾਂ, ਓਦਾਂ ਇਹ ਆ ਵੀ ਕੰਮ ਨੂੰ ਬਥੇਰਾ ਮਾਰ ਖੋਰਾ ਵਾ, ਇਹਨੇ ਬਾਹਰ ਵੀ ਕਾਮਯਾਬ ਹੋ ਜਾਣਾ।
ਚੱਲ ਕੋਈ ਨੀ, ਕਰ ਲੈਣਾ ਵਾ ਤੇ ਪੈਲੀ ਰਾਹ ਜਾਣੀ ਤੇਰੇ ਰਾਜਵੀਰ ਦੀ।
ਆਹੋ, ਪੈਲੀ ਆਪਣੇ ਬਾਹਰ ਗਏ ਅੱਜ ਕੱਲ੍ਹ ਕਿਹੜੇ ਮੁੜਦੇ, ਉੱਥੇ ਜਨਾਨੀਆਂ ਲੈ ਜਾਂਦੇ ਆਪਣੀਆਂ।
ਹਾਂ, ਮੰਨਦਾ ਤੂੰ ਤੇਰਾ ਘਰ ਵਾਲਾ?
ਲੈ ਦੱਸ, ਉਹ ਤਾਂ ਸ਼ੁਰੂ ਤੋਂ ਹੀ ਤੈਨੂੰ ਪਤਾ ਵਾ ਗੌਰਵ ਨਾਲ ਤੇ ਜਾਣ ਦਿੰਦਾ ਆਪਣੀ।
ਹਾਂ,
ਹੁਣ ਤਾਂ ਜਦੋਂ ਮੈਂ ਗਈ ਗੱਲ ਕਰਨੀ ਕਦੇ ਵੀ ਮੁੰਡਾ ਹੀ ਚੰਗੀ ਕੰਟਰੀ ਸੈੱਟ ਕਰਨਾ ਤੇ ਉਹਦਾ ਫੁੱਲਾਂ ਨਹੀਂ ਸਮਾਉਂਦਾ।
ਤੇ ਨਹੀਂ, ਮੁੰਡੇ ਨੇ ਤੇ ਕਦੀ ਮਾਂ ਦਾ ਨਾਮ ਨਹੀਂ ਲਿਆ।
ਹੂੰ
ਸਾਡੇ ਵੱਲ ਵੀ ਜਾਂਦਾ ਵਾ ਨਾ ਤੇ ਕਦੇ ਨਹੀਂ ਜ਼ਿਕਰ ਕੀਤਾ ਵੀ ਆਪਣੀ ਮਾਂ ਦਾ। ਹੈਂ,
ਹਾਂ, ਉਹ ਆਦਤ ਹੀ ਨਹੀਂ ਪਾਈ। ਸ਼ੁਰੂ ਤੋਂ ਇੱਕੋ ਗੱਲ ਦੱਸੀ ਵੀ ਉਹਨੇ ਆਪਣੀ ਜ਼ਿੰਦਗੀ ਦਾ ਵੇਖਿਆ, ਵਿਆਹ ਕਰਾ ਕੇ ਗਾਂਹ ਗਈ, ਤੇਰੇ ਵੱਲ ਤੇ ਮੁੜ ਕੇ ਵੇਖਿਆ ਵੀ ਨਹੀਂ, ਨਾ ਕਿੱਦਾਂ ਲਵੇ।
ਮੈਂ ਨੀ ਜਿੰਨੀ ਜ਼ਹਿਰ ਭਰੀ ਜਾਂਦੀ ਭਰ, ਅਜੇ ਵੀ ਭਰ।
ਨਹੀਂ ਬਥੇਰੀ ਭਰੀ ਹੁਣ ਨੀ ਨਾਂ ਲੈਂਦਾ, ਉਹਨੇ ਨੀ ਕਦੀ ਨਾਂ ਲਿਆ।
ਮੈਂ ਤੇ ਕਹਿਣਾ ਤੂੰ ਤੇ ਗਲਤੀ ਕੀਤੀ, ਤੂੰ ਜਾਣਾ ਭੱਜ ਹੀ ਗਈ, ਏਦਾਂ ਹੀ ਕਿਹਾ ਵਾ। ਲਿਆ ਨਹੀਂ ਕਹਿਣਾ।
ਹੁਣ ਜੇ ਲਾਂਭੇ ਗਈ ਹੋਵੇ ਤੇ ਫਿਰ ਤੇ ਕਹਿ ਦਿੰਦਾ ਭੱਜ ਗਈ, ਗਈ ਤੇ ਘਰ ਜੋ ਆ।
ਹੁਣ ਘਰ ਚ ਵਾ ਤੇ ਉਹਦਾ ਮਾਂ ਤੇਰੀ ਦਾ ਫੋਨ ਆ ਜਾਂਦਾ ਵਾ, ਠੀਕ ਹੀ ਰਹਿੰਦੀ ਨਾਲ,
ਇੱਕ ਗਲਤੀ ਕਰ ਗਏ ਨਾ ਆਪਾਂ। ਆਹੋ, ਫੋਨ ਤੇ ਆਉਂਦਾ, ਫੋਨ ਤੇ ਆਉਂਦਾ ਰਹਿੰਦਾ।
ਖਿੱਚ ਕੇ ਰੱਖੀ ਕਹਿ ਨੂੰ।
ਪਹਿਲਾਂ ਵਾਲਾ ਸਰੀਰ ਨਹੀਂ ਰਹਿ ਗਿਆ ਹੁਣ ਖਿੱਚਣ ਖੁੱਚਣ ਵਾਲਾ।
ਹੁਣ ਉਹਦਾ ਵਿਚਾਰੀ ਦਾ ਕਿੱਥੇ ਰਹਿ ਗਿਆ ਵਾ, ਹੁਣ ਤੇ ਪਤਾ ਨਹੀਂ ਆਪ ਰੋਟੀ ਮਿਲਣੀ ਕਿ ਨਹੀਂ ਉਹਨੂੰ।
ਹੂੰ, ਏਦਾਂ ਹੀ ਆ।
ਹਾਂ,
ਬਹਿ, ਚਾਹ ਬਣਾਵਾਂ?
ਨਹੀਂ ਨਹੀਂ, ਚਾਹ ਨਹੀਂ ਪੀਣੀ। ਮੈਂ ਵੀ ਡੀਕਣ ਡਈ ਹਾਂ, ਉਹਨੇ ਆ ਜਾਣਾ। ਤੈਨੂੰ ਵੀ ਪਤਾ ਵਾ ਸੱਸ ਮੇਰੀ ਦੀ ਗੱਜ ਦੀ ਲੰਮੀ ਜ਼ਬਾਨ ਆ, ਅੱਜ ਕਿੱਥੇ ਆਈ?
ਆਈ ਨੀ ਅਜੇ?
ਤੇ ਜੇ ਕਿਤੇ ਆ ਗਈ ਤੇ ਉਹਦੇ ਵੇਖ ਕੇ ਅੱਗ ਲਾ ਜਾ ਜਾਣੀ ਵੀ ਉਧਰ ਵੜੀ ਆ।
ਜਾ ਭੈਣਾ ਜਾ, ਸਾਡਾ ਨਾਂ ਦੇ ਘਰ ਨਾ ਲੜਾਈ ਪਾਈ, ਸਾਡੇ ਤੇ ਅੱਗੇ ਮਾਂ ਸ਼ਾਂਤੀ ਹੋਈ ਹੈ, ਚਾਰ ਦਿਨ ਸੁੱਖ ਦੇ ਲੰਘੇ।
ਆਹ ਆ ਤੇ ਆ ਪ੍ਰਸ਼ਾਦ ਲੈ ਜਾ, ਮੈਂ ਖਾ ਲਾਂਗੇ, ਨਿਆਣੇ ਨੂੰ ਦੇ ਦੂੰਗੀ, ਖਾ ਲੂੰਗੀ ਮੈਂ।
ਲੈ ਜਾ ਲੈ ਜਾ ਲੈ ਜਾ, ਸ਼ਾਇਦ ਇਹਦੇ ਨਾਲ ਰੱਜ ਜਾਵੇਂ।
ਹਾਂ।
ਆ ਉੱਥੇ ਰੱਖ ਦੇਣੇ ਸੀ, ਰਾਹ 'ਚ ਰੱਖਤੀ ਆ। ਪ੍ਰੀਤੀ, ਪਾਣੀ ਗਲਾਸ ਲਿਆਈ।
ਮੇਲੀ ਵੀ
ਆਏ ਇੰਨਾ ਟਾਈਮ ਲਾਏ।
ਉਹ ਟਾਈਮ ਲੱਗਣਾ ਸੀ, ਪਾਣੀ ਲਾਇਆ ਸੀ। ਉਹ ਦੂਸਰੀ ਗੱਲ,
ਸਲਗਮ ਲਿਆਂਦੇ ਜੇ।
ਆਹੋ, ਸਲਗਮ ਲਿਆਂਦੇ ਸੀ ਉਹ।
ਅੱਛਾ
ਵਧੀਆ ਜੀ ਘੋਟਵੀਂ ਸਬਜ਼ੀ ਬਣਾਵੀਂ ਇਹਦੀ ਅਲਣ ਪਾ ਕੇ।
ਠੀਕ ਆ,
ਐਵੇਂ ਨਾ ਉਧਰੋਂ ਵਾਂਗੂ ਟੁਕੜੇ ਜਿਹੇ ਬਣਾ ਦਿਓ ਜਿੱਦਾਂ ਕਿ ਬਣਾਏ।
ਠੀਕ ਆ ਬਾਬਾ। ਤੇ ਮੇਰੀ ਗੱਲ ਸੁਣੋ, ਪਾਸਪੋਰਟ ਦੇਣ ਗਿਆ ਬਾਨੇ ਭਲੇ? ਕਹਿਣ ਡਈ ਕੱਲ ਜਾਣਾ।
ਪਾਸਪੋਰਟ ਦਾ ਤੈਨੂੰ ਮੈਂ ਜ਼ੋਰ ਲਾਉਣਾ ਰੋਜ਼ ਵੀ ਚੱਲੀਏ, ਉਹ ਸਲਾਹਾਂ ਕਰਦੇ ਆਏ। ਇਹ ਕਹਿੰਦਾ ਮੈਂ ਬਾਹਰ ਜਾਣਾ ਹੀ ਨਹੀਂ, ਤੇ ਫਿਰ ਹੁਣ ਪਾਸਪੋਰਟ ਕੀ ਕਰੀਏ ਬਣਾ ਕੇ?
ਬਾਹਰ ਨਹੀਂ ਜਾਣਾ? ਕਿਉਂ? ਇੱਥੇ ਕੀ ਕਰਨਾ ਵਾ? ਇੱਥੇ ਕਿੰਨੀਆਂ ਕੁ ਨੌਕਰੀਆਂ ਮਿਲ ਰਹੀਆਂ ਵਾ?
ਤਾਈ, ਮੇਰਾ ਨਹੀਂ ਜੀ ਕਰਦਾ ਬਾਹਰ ਜਾਣ ਨੂੰ।
ਨਾ ਪੁੱਤ ਨਾ, ਮੇਰੇ ਤਾਂ ਸ਼ੁਰੂ ਤੋਂ ਹੀ ਨੀ ਰੀਝ, ਮੈਂ ਤਾਂ ਸ਼ੁਰੂ ਤੋਂ ਇਹਨਾਂ ਨੂੰ ਇਹੋ ਕਹਿੰਦੀ ਰਹੀ ਵੀ ਮੁੰਡੇ ਨੂੰ ਅਸੀਂ ਚੰਗੀ ਕੰਟਰੀ 'ਚ ਸੈੱਟ ਕਰਨਾ ਵਾ। ਇੱਥੇ ਨੀ ਅਸੀਂ ਇਹ ਮਿੱਟੀ ਨਾਲ ਮਿੱਟੀ ਹੋਣ ਦੇਣਾ। ਇੱਥੇ ਦੀਆਂ ਕਮਾਈਆਂ ਦਾ ਤੈਨੂੰ ਪਤਾ ਵਾ ਜੋ ਕੁਛ ਬਣ ਡਿਆ ਵਾ।
ਕਹਿੰਦਾ ਕਹਿੰਦਾ ਟਰੰਪ ਅੱਗੇ ਉਧਰੋਂ ਭੇਜੀ ਜਾਣ ਡਿਆ, ਸਾਰੇ ਮੁਲਕਾਂ ਚੋਂ ਕੱਢੀ ਜਾਣ ਡਿਆ, ਐਵੇਂ ਪੈਸੇ ਖਰਾਬ ਕਰਾਂਗੇ।
ਉਹ ਉੱਥੇ ਦੀ ਗੱਲ ਵਾ ਪੁੱਤ, ਸਾਰੇ ਮੁਲਕਾਂ ਚੋਂ ਨੀ ਕੱਢਣ ਡਿਆ, ਦੁਨੀਆ ਉੱਥੇ ਬੈਠੀ ਤੇ ਉੱਥੇ ਕਮਾਈਆਂ ਕਰਨ ਡਈ ਆ। ਨਾਲੇ ਹਾਂ ਨਾ ਸੋਚ ਵੀ ਮੈਂ ਦੋ ਰੋਟੀਆਂ ਖਾ ਲਈਆਂ ਤੇ ਘਰ ਦਾ ਕੰਮ ਕਰ ਲਿਆ, ਚੱਲ ਗਾਂਹ ਦਾ ਤੇਰਾ ਅਸੀਂ ਕੁਛ ਸੋਚਣਾ ਵਾ। ਅਸੀਂ ਲੋਕਾਂ ਕੋ ਇਹ ਨੀ ਖਵਾਉਣਾ ਵੀ ਆਪਣੇ ਨੂੰ ਪੜਾਉਣ ਲਿਖਾਉਣ ਡਏ ਤੇ ਉਹਨੂੰ ਵਾਈ ਜੋਤੀ ਵਾਸਤੇ ਰੱਖ ਲਿਆ ਵਾ। ਬਾਹਰ ਅੰਦਰ ਭੇਜਣਾ, ਬਾਹਰ ਹੀ ਸੈੱਟ ਕਰਨਾ ਵਾ ਤੈਨੂੰ।
ਉਹ ਤਾਈ ਕੋਈ ਗੱਲ ਨਹੀਂ, ਮੇਰੇ ਜੋਗਾ ਇੱਥੇ ਵਾਧੂ ਕੋਹਾ। ਜਿਹੜਾ ਕਿੱਲਾ ਡੇਢ ਕਿੱਲਾ ਮੇਰੇ ਜੋਗਾ ਹੈਗਾ, ਮੈਂ ਆਪਣਾ ਵਾਹੂੰਗਾ ਤੇ ਕਮਾਊਂਗਾ, ਮੈਂ ਬਾਹਰ ਨਹੀਂ ਜਾਣਾ।
ਕੀ ਆ ਇੱਥੇ? ਲੈ ਵੇਖ ਲਓ, ਸੁਣ ਲਓ ਇਹਦੀਆਂ ਗੱਲਾਂ। ਉਹ ਕਿੱਲਾ ਡੇਢ ਕਿੱਲਾ ਕਿਤੇ ਭੱਜ ਨਹੀਂ ਚੱਲਿਆ ਤੇਰਾ, ਇੱਥੇ ਹੀ ਰਹਿਣਾ ਵਾ। ਕੱਲ ਨੂੰ ਤੈਨੂੰ ਵਿਆਹੁਣਾ ਵੀ ਆ, ਅਗਲੇ ਨੇ ਪੁੱਛਣਾ ਮੁੰਡਾ ਕੀ ਕਰਦਾ ਵਾ। ਅਸੀਂ ਲੋਕਾਂ ਕੋ ਸਿਰ ਸਵਾਹ ਨਹੀਂ ਪਵਾਉਣੀ ਵੀ ਵਿਹਲਾ ਬਾਹਰ ਛੱਡਿਆ ਵਾ। ਸਾਰੀ ਦੁਨੀਆ ਬਾਹਰ ਕਮਾਈਆਂ ਕਰਨ ਡਈ ਆ, ਕੱਲ ਨੂੰ ਰਾਜਵੀਰ ਨੇ ਨੀ ਜਾਣਾ।
ਚੱਲ ਉਹ ਚੱਲ ਠੀਕ ਆ, ਜਦੋਂ ਉਹਦਾ ਮਨ ਬਣ ਜੂਗਾ ਬਣ ਜੂਗਾ ਹੌਲੀ ਹੌਲੀ। ਤੇ ਤੂੰ ਹੁਣ ਇੰਨਾ ਗੁੱਸਾ ਕਰਨ ਦੀ, ਚਾਹ ਪਾਣੀ ਬਣਾ ਘੁੱਟ।
ਲਓ ਹਾਂ ਲੈ
ਲੈ ਇਹੋ ਜਿਹੀਆਂ ਆਦਤਾਂ ਮਾਰੀਆਂ, ਜੇ ਮੈਂ ਕਹਿੰਦਾ ਨਾ ਏਦਾਂ ਹੀ ਗੁੱਸੇ ਹੋ ਕੇ ਤਾਂ ਅੰਦਰ ਨੂੰ ਚਲ ਜਾਂਦਾ।
ਮੇਰੀ ਗੱਲ ਸੁਣੋ, ਕੱਲ ਨੂੰ ਅਸੀਂ ਆਪਣਾ ਮੁੰਡਾ ਘਲਾਵਾਂਗੇ ਤੇ ਫਿਰ ਲੋਕਾਂ ਨੇ ਕਹਿਣਾ ਵਾ ਵੀ ਲੈ ਆਪਣੇ ਨੂੰ ਸੈੱਟ ਕਰ ਲਿਆ ਤੇ ਉਹਨੂੰ ਰੱਖ ਲਿਆ ਪੱਠੇ ਪਾਉਣ ਨੂੰ। ਇਹਨੂੰ ਸਮਝਾਓ, ਇਹਦੇ ਖਾਨੇ 'ਚ ਕੋ ਪਾਓ, ਇੱਥੇ ਇਹਨੇ ਕੀ ਕਮਾਈ ਕਰਨੀ ਆ। ਅਸੀਂ ਇਹਨੂੰ ਚੰਗੀ ਕੰਟਰੀ 'ਚ ਭੇਜਣਾ ਹੀ ਭੇਜਣਾ। ਇਹਦੇ ਪੈਲੀ 'ਚੋਂ ਥੋੜੀ ਬਹੁਤੀ ਪੈਲੀ ਗਹਿਣੇ ਕਰਕੇ ਨਾ ਇਹਦਾ ਕੰਮ ਬਣਾਓ। ਉਹ ਇਹਦੇ ਨਾਂ ਤੇ ਪੈਸੇ ਹੈਗੇ ਆ ਤੇ ਇਹਨੂੰ ਕੱਢੋ।
ਮੈਂ ਬਥੇਰੀਆਂ ਠੀਕਰੀਆਂ ਭਰੀਆਂ ਦਿਮਾਗ ਦੀਆਂ।
ਉਹ ਮੁੰਡੇ ਏਦਾਂ ਹੀ ਆਂਦੇ ਹੁੰਦੇ ਵੀ ਕੰਮ ਨੂੰ ਜੀ ਨਹੀਂ ਕਰਦਾ, ਉਹਨੂੰ ਘੱਲਣਾ ਤੇ ਪੈਣਾ ਹੀ ਆ। ਘਰ ਥੱਲੇ ਆਉਣਾ ਵਾ, ਲੋਕਾਂ ਕੋ ਕੀ ਖਵਾਵਾਂਗੇ?
ਮੈਨੂੰ ਪਤਾ ਕੀ ਕਹਿੰਦਾ ਸੀ, ਕਹਿੰਦਾ ਤਾਇਆ ਜੀ ਉੱਥੇ ਵੀ ਤਾਂ ਦਿਹਾੜੀਆਂ ਕਰਨ ਦੇ ਲੋਕੀ, ਤੇ ਇੱਥੇ ਮੈਂ ਕਰ ਲੂੰਗਾ ਆਪੇ ਕੰਮ।
ਹਾਂ ਆਹੋ, ਇੱਥੇ ਤੇ ਦਿਹਾੜੀਆਂ ਦੇ ਤੇ ਡਾਲਰ ਮਿਲ ਜਾਣੇ ਤੈਨੂੰ। ਉਹ ਤੇ ਪਿੱਛੇ ਨਾ ਲੱਗੋ, ਚੁੱਪ ਕਰਕੇ ਤੇ ਇਹਦਾ ਪਾਸਪੋਰਟ ਬਣਨੇ ਦਿਓ, ਮੈਂ ਆਪੇ ਬਣਾ ਲੈਣਾ ਹੌਲੀ ਹੌਲੀ ਪਿਆਰ ਨਾਲ।
ਪਾਸਪੋਰਟ ਤੇ ਬਣਨੇ ਦੇ ਦਿੰਦੇ ਆ।
ਆਹੋ
ਹੁਣ ਇੱਦਾਂ ਮੈਂ ਜਦੋਂ ਅੱਗੇ ਵੀ ਦੋ ਤਿੰਨ ਵਾਰੀ ਕਿਹਾ ਤੇ ਇੱਦਾਂ ਰੁੱਸ ਕੇ ਅੰਦਰ ਨੂੰ ਚਲ ਜਾਂਦਾ।
ਪਲੱਸ ਟੂ ਹੋ ਗਈ ਆ, ਟਾਈਮ ਖਰਾਬ ਹੋਣ ਡਿਆ ਵਾ। ਪਾਸਪੋਰਟ ਬਣਨੇ ਦਊ, ਕੱਲ ਨੂੰ ਫੇਰ ਲਾਵਾਂਗੇ ਤੇ ਫੇਰ ਹੀ ਕੋਈ ਗੱਲਬਾਤ ਦਾ ਪਤਾ ਲੱਗੂਗਾ। ਕੰਮ ਬੰਦੇ ਬੰਦੇ ਛੇ ਛੇ ਮਹੀਨੇ ਓਦਾਂ ਲੰਘ ਜਾਂਦੇ ਆ।
ਉਹ ਚੱਲ ਠੀਕ ਵਾ, ਕਰ ਲਾਂਗਾ ਮੈਂ ਗੱਲ। ਭਾਵੇਂ ਜਿੰਨੀ ਮਰਜ਼ੀ ਇੱਕ ਪੱਤੀ ਆ, ਪਰ ਗੌਰਵ ਦਾ ਬੜਾ ਸੋਚਦੀ ਆ। ਇਹ ਗੱਲ ਤੇ ਚੰਗੀ ਆ ਚਲੋ।
ਗੋਬਿੰਦਪਾਲ ਆ ਗਈਆਂ, ਆ ਜਾ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੁਣਾ ਕੁੜੀ ਦਾ।
ਕੁੜੀ ਦਾ ਭੈਣਾ ਕੀ ਸੁਣਾਵਾਂ, ਸਤਾ ਖਾਨਾ ਹੀ ਆ ਕਿ ਰੋਂਦੀ ਬੁੱਕ ਬੁੱਕ, ਭੂਆ ਮੈਨੂੰ ਲੈ ਜਾ। ਤੇ ਅਮਨ ਤੇ ਵਿਆਹ ਹੀ ਤੁਰਿਆ, ਹਰ ਵੇਲੇ ਪੀ ਕੇ ਤੇ ਬਸ ਡਿੱਗਾ ਹੀ ਰਹਿੰਦਾ ਵਾ, ਕੋਈ ਪਤਾ ਨਹੀਂ ਆ ਕੋਈ ਆਇਆ ਕੋਈ ਗਿਆ।
ਤੇ ਤੂੰ ਉਹਨੂੰ ਲੈ ਹੀ ਆ।
ਭੈਣ ਕੀ ਕਰਾਂ, ਸਲਾਹ ਤੇ ਮੈਂ ਓਦਾਂ ਤੇਰੇ ਨਾਲ ਕਰਨੀ ਸੀ, ਲੈਣ ਨੂੰ ਕੀ ਹੁਣ ਮੈਂ ਲਿਆਵਾਂ, ਨਵਾਂ ਧੀਆਂ ਨਾਲ ਵੀ ਪੁੱਤ ਨਾਲ ਵੀ ਸਲਾਹ ਕਰਦੀ ਆ ਤੇ ਫੇਰ ਹੀ ਆ।
ਹੂੰ। ਨੀ ਕਾਹਦੀ ਹੁਣੇ ਤੂੰ ਨਵਾਂ ਧੀਆਂ ਦੇ ਹੱਥਾਂ 'ਚ ਆ ਗਈਆਂ, ਤੂੰ ਕੁੜੀ ਨੂੰ ਲੈ ਆ ਚੁੱਪ ਕਰਕੇ।
ਭੈਣ ਤੈਨੂੰ ਪਤਾ ਜ਼ਬਾਨ ਤੇ ਉਹਦੀ ਐਡੀ ਆ, ਬੋਲਣ ਲੱਗੀ ਨੇ ਉਹਨੇ ਅੱਗਾ ਪਿੱਛਾ ਨਹੀਂ ਵੇਖਣਾ। ਤੇ ਹੋਰ ਫਿਰ ਆਂਦੇ ਹੁੰਦੇ ਵੀ ਕੀ ਆਂਦੇ ਪਤਾ ਨਹੀਂ ਉਹਨੇ ਮੂੰਹੋਂ ਕੀ ਬੋਲ ਦੇਣਾ ਵਾ, ਤੇ ਚਲ ਉਹਨੂੰ ਦੱਸਿਆ ਹੋਊਗਾ, ਲਾਗੇ ਗੱਲ ਕੀਤੀ ਹੋਊਗੀ ਤੇ ਜ਼ਬਾਨ ਤੇ ਉਹਦੀ ਅੰਦਰ ਰਹੂਗੀ ਨਾ।
ਚਲੋ ਤੇਰੀ ਧੀ ਆ, ਲੈ ਆ ਤੂੰ, ਕੋਈ ਨੀ ਲੈ, ਕੁਛ ਕੁਛ ਨੀ ਹੁੰਦਾ, ਲੈ ਆ।
ਭੈਣ ਕੀ ਕਰਾਂ, ਮੈਨੂੰ ਤੇ ਨਾ ਮੀਂਹ ਵਰਦੇ ਚ ਗਈ ਆ, ਸਾਰੇ ਲੀੜੇ ਭਿੱਜ ਗਏ, ਕੋਟੀ ਵੀ ਉੱਥੇ ਰਹਿ ਗਈ, ਚੇਤਾ ਹੀ ਭੁੱਲ ਗਿਆ ਇੰਨੀ ਟੈਨਸ਼ਨ ਤੇ।
ਹਾਂ ਹਾਂ। ਇਹ ਪੀਣ ਖਾਣ ਵਾਲੇ ਖਰੇ ਕਿੰਨੇ ਕੁ ਦੁਖੀ ਕਰਦੇ ਹੋਣਗੇ।
ਚੱਲ ਭੈਣ ਹੁਣ ਮੈਂ ਜਾਵਾਂ, ਮੈਂ ਥੱਕੀ ਆਈ ਆ।
ਇਹ ਕਿੱਥੇ ਗਈ ਹੈ ਦਵਿੰਦਰ? ਨਹੀਂ ਦਵਿੰਦਰ, ਵੇਖਾਂ ਇੱਕ ਬਾਹਰ ਪਿਆ, ਇਹ ਅੰਦਰ ਪਈ ਲੰਮੀਆਂ ਤਾਣ ਤਾਣ ਕੇ ਇਦਾਂ ਪਏ ਆ ਵੀ ਜਿੱਦਾਂ ਰਾਤ ਡਿਊਟੀਆਂ ਲਾਉਂਦੇ ਰਹੇ ਆ। ਨਹੀਂ ਦਵਿੰਦਰ, ਨਹੀਂ ਮਹਾਰਾਣੀ,
ਅ, ਹਾਂ ਮੰਮੀ ਆ ਗਏ।
ਜਾ ਪਾਣੀ ਲਿਆ ਘੁੱਟ।
ਜਲਦੀ
ਵੇਖਾਂ ਕੰਮ ਕਰਦਾ ਹੈ ਨਹੀਂ, ਘਰ ਨੂੰ ਘਰ ਕਦੀ ਸਮਝਿਆ ਹੀ ਨਹੀਂ ਇਹਨਾਂ।
ਆ ਲਓ ਮੰਮੀ। ਮੰਮੀ ਸੁੱਖ ਦੀ ਸੁਣਾਓ, ਕਿੱਦਾਂ ਠੀਕ ਉੱਥੇ?
ਨਹੀਂ ਸੁੱਖ ਦਾ ਕੁਛ ਨਾ ਪੁੱਛ ਹਾਲ।
ਕਿਉਂ, ਕੀ ਗੱਲ?
ਨਹੀਂ ਅਮਨ ਤੇ ਰਹਿ ਰਹਿ ਹੀ ਤੁਰਿਆ ਕਿਤੇ ਨਹੀਂ ਕਿਤੇ ਨਸ਼ੇ 'ਚ ਸ਼ਰਾਬ ਪੀ ਕੇ ਐ ਨੂੰ ਕੋਈ ਆਏਗਾ ਜਾਂ ਕੁੜੀ ਕਿਤੇ ਬੁੱਕ ਬੁੱਕ ਰੋਣ ਡਈ ਸੀ, ਕਹਿੰਦੀ ਭੂਆ ਮੈਨੂੰ ਨਾਲੇ ਲੈ ਜਾ।
ਲੈ ਆਹ ਕਿੱਦਾਂ ਦੀ ਗੱਲ ਕਰਤੀ? ਜੇ ਉਹ ਨਸ਼ੇ ਕਰਦਾ ਵਾ ਤੇ ਇਹਦਾ ਮਤਲਬ ਆ ਵੀ ਘਰ ਛੱਡ ਦੇਣਾ, ਉਹਨੂੰ ਥੋੜਾ ਜਿਹਾ ਖਿੱਚਣਾ ਸੀ। ਇੰਨਾ ਚਮੜਾਇਆ ਤੁਸੀਂ। ਬਗਾਨੇ ਧੀ ਪੁੱਤ ਦੀਆਂ ਜ਼ਿੰਮੇਵਾਰੀਆਂ ਨੀ ਮਾਤਾ ਚੁੱਕੀਆਂ ਜਾਂਦੀਆਂ, ਇੱਥੇ ਲਿਆਉਣ ਦਾ ਨਾ ਕਰਿਓ।
ਹਾਏ ਹਾਏ, ਨਹੀਂ ਨੀ ਲੁਤਰੀ ਪਹਿਲਾਂ ਹੀ ਵਾਹੁਣ ਡੈ ਪਈ, ਮੇਰੇ ਕੋਲ ਕੁਛ ਸੁਣਿਆ ਵੀ ਆ ਕਿ ਨਹੀਂ? ਤੂੰ ਤੂੰ ਇਹੋ ਸੋਚ ਕੇ ਬੈਠੀ ਸੀ ਵੀ ਆ ਆਉਂਗੀ ਤੇ ਜਵਾਬ ਇਹ ਦਊਂਗੀ ਉਹਨੂੰ ਗਾੜੀਆਂ।
ਪਿੱਛੇ ਲੈ ਮੈਂ ਕੀ ਸੋਚਣਾ, ਮੈਨੂੰ ਕੀ ਪਤਾ ਤੇ ਕੀ ਬਣ ਡਿਆ ਵਾ। ਮੈਂ ਤੇ ਇਹ ਗੱਲ ਕੀਤੀ ਜਦੋਂ ਤੁਸੀਂ ਕਹਿ ਹੀ ਦਿੱਤਾ ਵਾ, ਉਹ ਆਂਦੀ ਭੂਆ ਮੈਨੂੰ ਲੈ ਜਾ, ਤੇ ਜਦੋਂ ਤੁਸੀਂ ਇੱਥੇ ਲੈਣਤੀ। ਅੱਜ ਕੱਲ ਜ਼ਿੰਮੇਵਾਰੀਆਂ ਤੇ ਆਪਣੇ ਬੰਦਿਆਂ ਦੀਆਂ ਨਹੀਂ ਹੋਣ ਡੀਆਂ, ਰਾਖੀਆਂ ਤੇ ਉਹਨਾਂ ਦੀਆਂ ਨਹੀਂ ਕਰੀਆਂ ਜਾਣ ਡੀਆਂ, ਤੇ ਬਗਾਨਾ ਧੀ ਪੁੱਤ ਲਿਆਵਾਂਗੇ ਤੇ ਮੱਥੇ ਤੇ ਕਾਲਖ ਹੀ ਲੱਗਣੀ ਆ। ਨਾਲੇ ਮੇਰੇ ਕੋ ਨਹੀਂ ਇਹੋ ਜਿਹੇ ਦੰਦਾਲ ਚੁੱਕੇ ਜਾਂਦੇ।
ਬਸ ਬੋਲ ਲਿਆ ਤੇ ਹੋਰ ਬੋਲਣਾ ਕੁਛ ਹੈ? ਤੂੰ ਤੇ ਐ ਮੈਨੂੰ ਸੁਣਾਉਣ ਡੈ ਪਈ ਜਿੱਦਾਂ ਮੇਰੀ ਵੱਡੀ ਹੁੰਦੀ ਆ। ਮੈਂ ਤੇ ਤੁਹਾਡਾ ਮਾਣ ਤਾਣ ਰੱਖਣ ਨੂੰ ਤਾਂ ਮੈਂ ਤੇਰੇ ਨਾਲ ਗੱਲ ਲੱਗੀ ਸੀ ਕਰਨ, ਤੂੰ ਤੇ ਪਹਿਲਾਂ ਹੀ ਜਿੱਦਾਂ ਪਰਦੇ ਖੋਲ ਕੇ ਬੈਠੀ ਵੀ ਇਹੋ ਕੁਛ ਸੁਣਾਉਣਾ ਵਾ। ਨਹੀਂ ਉੱਥੇ ਹੁਣ ਜਵਾਨ ਧੀ ਹੋਵੇ ਘਰ ਤੇ ਭਰਾ ਜਿਹੜਾ ਉਹ ਗਾੜੀ ਹੋਰ ਪੰਜ ਸੱਤ ਜਾਣੇ ਲਿਆਵੇ ਤਾਂ ਤੇ ਚੰਗੇ ਲੱਗਦੇ ਆ। ਉਹਨੂੰ ਤਾਂ ਸੁੱਧ ਬੁੱਧ ਇੰਨੀ ਵੀ ਨਹੀਂ ਹੈਗੀ। ਹੁਣ ਕੀ ਕਰਾਂ, ਉਹਨੂੰ ਖੂਹ 'ਚ ਹੀ ਧੱਕਾ ਦੇ ਦਈਏ?
ਜੇ ਕੋਈ ਘਰ 'ਚ ਗਲਤ ਚੱਲਣ ਡਿਆ ਵਾ, ਉਹ ਢਾਣੀਆਂ ਲੈ ਲੈ ਆਉਂਦਾ, ਇਹਦਾ ਮਤਲਬ ਇਹ ਵਾ ਥੋੜੀ ਘਰ ਛੱਡ ਛੱਡ ਨਿਕਲ ਜਾਣਾ ਵਾ। ਘਰ ਸਾਂਭੇ ਆਪਣਾ। ਨਾਲੇ ਬਗਾਨੇ ਧੀਆਂ ਪੁੱਤਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕੀਆਂ ਜਾਂਦੀਆਂ, ਬਹੁਤ ਭਾਰੀਆਂ ਪੰਡਾਂ ਪੈ ਜਾਂਦੀਆਂ ਵਾ।
ਤੂੰ ਸਿਰ ਤੇ ਚੁੱਕਣਾ ਉਹਨੂੰ?
ਉਹ ਮਾਤਾ ਤੂੰ ਕਿਉਂ ਨਹੀਂ ਸਮਝਦੀ? ਕੱਲ ਨੂੰ ਕੋਈ ਇੱਥੇ ਊਚ ਨੀਚ ਹੋ ਗਈ ਤੇ ਕਿੱਥੇ ਮੂੰਹ ਵਿਖਾਵਾਂਗੇ? ਉਹ ਬਗਾਨੇ ਧੀਆਂ ਪੁੱਤਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਉਹ ਚੁੱਕੀਆਂ ਜਾਂਦੀਆਂ। ਉਹ ਰਾਖੀ ਤੇ ਆਂਦੇ ਹੁੰਦੇ ਅੱਜ ਕੱਲ ਡੰਗਰ ਦੀ ਨਹੀਂ ਮਾਣ, ਇਹ ਤੇ ਫਿਰ ਜਵਾਨ ਧੀ ਆ, ਤੇ ਜੇ ਕੋਈ ਊਚ ਨੀਚ ਉਹਨੇ ਕਰਤੀ ਤੇ ਕਿੱਥੇ ਮੂੰਹ ਦਵਾਂਗੇ? ਮੈਨੂੰ ਤਾਂ ਮਾਤਾ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਪਤਾ ਨਹੀਂ ਕਿਹੜੇ ਵਹਿਮਾਂ 'ਚ ਤੁਰੀ ਫਿਰਦੀ ਆ ਵੀ ਕੁੜੀ ਨੂੰ ਇੱਥੇ ਲਿਆ ਕੇ ਪੜ੍ਹਾ ਲਈਏ। ਸਾਡੇ ਕੋਲ ਨਹੀਂ ਭਾਰੀਆਂ ਪੰਡਾਂ ਚੁੱਕੀਆਂ ਜਾਂਦੀਆਂ। ਡੰਗੋ ਡੰਗ ਆਪਣਾ ਮਹਾ ਸਰਨ ਡਿਆ ਵਾ, ਕੱਲ ਨੂੰ ਕਹੇਂਗੀ ਇਹਦਾ ਵਿਆਹ ਕਰੋ ਤੇ ਸਾਡੇ ਕੋਲ ਨਹੀਂ ਆਇਆ ਹੁੰਦਾ ਇਹੋ ਜਿਹੇ ਕੰਮ ਲੱਛਣ ਜਿਹੜੇ ਤੂੰ ਫੜ ਲਏ ਆ।
ਦੀਦੀ
ਹਾਂ ਆ ਜਾ।
ਨਹੀਂ ਆਉਣਾ ਆਣਾ ਕੀ ਆ, ਮੈਨੂੰ ਵੀ ਰੱਬ ਨੇ ਸੱਤਰ ਧਰਮ ਨਾਲ ਤਪਣੀ ਮਿੱਟੀ ਲਾਈ ਆ।
ਲੈ
ਹਾਂ
ਛੱਡ ਇੱਧਰ ਵੇ, ਜੈਕਟ ਬਣਵਾਈ ਚੰਗੀ ਬਣੀ ਆ।
ਨੀ ਬਣੀ ਜੈਕਟ ਚੰਗੀ, ਜੈਕਟਾਂ ਵਿਖਾਲ ਲਾ, ਇੱਥੇ ਮੇਰੀਆਂ ਜੈਕਟਾਂ ਬਾਂਡੀਆਂ, ਆਪਣੀਆਂ ਜੈਕਟਾਂ ਨੂੰ ਰੋਣ ਡਈ ਆ।
ਹਾਏ ਹਾਏ,
ਤੂੰ ਹੀ ਆ ਜਿਹਦੇ ਕੋਲ ਮੈਂ ਢਿੱਡ ਫੋਲ ਲੈਨੀ ਆ।
ਹੁਣ ਕੀ ਹੋ ਗਿਆ?
ਨਹੀਂ ਹੋਣਾ ਕੀ ਆ, ਬੁੜੀ ਤੇ ਦੱਸਿਆ ਨਹੀਂ ਗਈ ਆ, ਆ ਗਈ ਆ।
ਆ ਗਿਆ ਤੇ ਰੋਣ ਕਿਉਂ ਨਹੀਂ ਆ ਗਈ? ਤੇ ਉਹਦਾ ਘਰ ਹੀ ਦੱਸ ਗਈ ਆਉਣਾ ਹੀ
ਨਹੀਂ ਉਹਦਾ ਘਰ ਹੀ, ਉਹਨੇ ਤੇ ਆਉਣਾ ਹੀ ਆਉਣਾ। ਨਹੀਂ ਉਹ ਤੇ ਭਤੀ ਨੂੰ ਖਿੱਚਣ ਨੂੰ ਫਿਰਨ ਡਈ ਆ, ਨਹੀਂ ਭਤੀ ਲਿਆ ਕੇ ਬਾਲਣ ਡਈ ਇੱਥੇ। ਨਹੀਂ ਮੇਰੇ ਕੋ ਭਾਰੀਆਂ ਪੰਡਾਂ ਨਹੀਂ ਚੁੱਕੀਆਂ ਜਾਣੀਆਂ।
ਪਤੀ ਉਹ ਕੀ ਕਰਨ?
ਉੱਥੇ ਉਹ ਨਸ਼ੇ ਕਰਕੇ ਆਉਂਦਾ ਵਾ, ਮੁੰਡਿਆਂ ਦੀਆਂ ਢਾਣੀਆਂ ਲਿਆਉਂਦਾ। ਵੇਖ ਪ੍ਰੀਤ ਮੇਰੀ ਸੁਣ ਗੱਲ, ਜੇ ਹੁਣ ਧੀ ਪੁੱਤ ਆਪਣਾ ਮਾੜਾ ਤੇ ਉਹ ਢਾਣੀਆਂ ਲੈ ਕੇ ਆਉਂਦਾ ਤੇ ਘਰ ਛੱਡ ਦੇਣਾ ਵਾ, ਹਲਾਸ਼ੇਰੀ ਦੇਣ ਨੂੰ, ਖਰਚੇ ਕਰਨ ਨੂੰ।
ਨਾ ਬਾਬਾ, ਆਹ ਕੰਮ ਨਾ ਕਰੀ।
ਹਾਏ ਹਾਏ ਮੈਂ ਕਿੱਥੇ ਕਰਨ ਡਈ ਆ?
ਪਤਾ ਕਿਉਂ? ਅਗਲੀ ਜਵਾਨ ਹੋਈ ਔਰ ਸਾਲ ਨੂੰ ਕਹਿਣਾ ਇਹਨੂੰ ਵਿਆਹੋ।
ਵਿਆਹ ਨਹੀਂ ਭਾਰੀਆਂ ਪੰਡਾਂ ਚੁੱਕੀਆਂ ਜਾਂਦੀਆਂ ਹੈਂ, ਤਾਂ ਤੇਰੇ ਨਾਲ ਤੇ ਮੈਂ ਢਿੱਡ ਫੋਲ ਲੈਨੀ
ਹੈਂ ਤੇ ਵਿਆਹ ਤੇ ਗੁੱਡੇ ਗੁੱਡੀ ਦਾ ਨਹੀਂ ਮਾਣ। ਉਹ ਤਾਂ ਮੈਂ ਸੋਚਿਆ ਮਾਸੀ ਦਾ ਤਾਂ ਹੈ ਨਹੀਂ ਦਿਮਾਗ।
ਹੈ ਨੀ।
ਤੇ ਜੇ ਗੱਲ ਸੁਣ, ਜੇ ਤੂੰ ਇਹਨੂੰ ਇੱਥੇ ਚੁੱਕ ਲਿਆਈ ਤੇ ਉਹਦੀਆਂ ਜਿਹੜੀਆਂ ਦੋ ਰੋਟੀਆਂ ਉਹ ਕਿੰਨੇ ਲਾਉਣੀਆਂ? ਪਹਿਲਾਂ ਤਾਂ ਲੱਥ ਨੂੰ ਅੰਤਰੇ ਨੂੰ ਬਿਮਾਰੀ ਪਈ ਨੀ, ਉਹਨੂੰ ਕਿੱਧਰ ਦੇ ਅੱਗ ਲੱਗੀ ਨਸ਼ਿਆਂ ਦੀ।
ਉਹਨੂੰ ਨੀ ਉਹ ਡਾਂਗ ਫੇਰਦੀ, ਆਪਣੇ ਪੀੜ੍ਹੀ ਥੱਲੇ ਨੇ ਛੋਟਾ ਫਿਰਨਾ, ਲੋਕਾਂ ਦੇ ਮੁੰਡਿਆਂ ਨੂੰ ਕਹਿਣਾ ਉਹ ਆਉਂਦੇ ਆ, ਤੂੰ ਸੱਦਦਾ ਤੇ ਆਉਂਦੇ
ਨਹੀਂ ਓਦਾਂ ਤੇ ਕਿਤੇ ਦਿਨ ਦਿਹਾੜ ਆ ਜਾਂਦਾ ਨਾ ਸਾਡੇ ਰਿਸ਼ਤੇਦਾਰਾਂ 'ਚ ਤੇ ਇਹਨਾਂ ਨੂੰ ਬਿਮਾਰੀ ਪੈ ਜਾਂਦੀ, ਖਰਚਾ ਆ ਗਿਆ, ਆਹ ਪੰਡਾ ਸਾਡੇ ਸਿਰ ਤੇ ਰੱਖਣ ਨੂੰ ਤਿਆਰ ਆ।
ਨਹੀਂ ਕਿਤੇ। ਹਾਏ ਨਹੀਂ ਮੈਨੂੰ ਮੈਨੂੰ ਤੇ ਕਿਤੇ ਰੁਪਈਆ ਦੇ ਕੇ ਨਹੀਂ ਖੁਸ਼ ਮਾਂ ਪੁੱਤ, ਤੇ ਉਹ ਪੁੱਤ ਨਾਲ ਗੱਲ ਮੈਂ ਕੀ ਕਰਨੀ, ਮੈਂ ਤਾਂ ਡਰਦੀ ਨੇ ਕੀਤੀ ਨਹੀਂ।
ਹੈਂ
ਜੇ ਮੈਂ ਕਰ ਲਈ ਤੇ ਘਰ 'ਚ ਲਾਲਾ ਲਾਲਾ ਸ਼ੁਰੂ ਹੋ ਜਾਣੀ, ਉਹਨਾਂ ਕਹਿਣਾ ਕੁੜੀ ਅਜੇ ਆਈ ਨਹੀਂ, ਇਹਨੇ ਕਲੈਣੀ ਨੇ ਕਪੱਤ ਪਹਿਲਾਂ ਪਾ ਲਿਆ। ਮੈਂ ਤਾਂ ਤੇਰੇ ਨਾਲ ਢਿੱਡ ਫੋਲਿਆ, ਮੇਰੇ ਤੇ ਢਿੱਡ 'ਚ ਜਾਣੇ ਆ।
ਗੱਲ ਸੁਣ, ਗੱਲ ਸੁਣ, ਕਪੱਤ ਪਾਏਗੀ ਤੇ ਤੂੰ ਬਚਣਾ ਨਹੀਂ ਤੇ ਇਹ ਬਲਾ ਤੇਰੇ ਗਲ ਪੈ ਜਾਣੀ ਓ।
ਹਾਂ
ਸਾਡੀ ਵੀ ਬੁੱਢੀ ਕਰਨ ਡਈ ਸੀ ਇਹਦੇ ਨਾਲ ਗੱਲਾਂ ਰਾਤੀ, ਮੈਂ ਤਾਂ ਸਮਝ ਨਹੀਂ ਆਈ ਕੋਈ ਗੁਸਰ ਗੁਸਰ। ਉਹ ਫਿਰ ਇਹੋ ਹੀ ਕਰਦੀ ਓ ਵੀ ਭਤੀ ਉਹਦੀ ਦਾ ਮਾੜਾ ਹੀ ਹਾਲ ਵਾ।
ਹਾਏ ਮੈਂ
ਮੈਂ ਤੇ ਕਿਹਾ ਇੱਥੇ ਲਿਆਇਆ, ਫਿਰ ਇਹੋ ਹੀ ਸਲਾਵਾਂ ਹੁੰਦੀਆਂ ਹੀ ਓ। ਸਾਨੂੰ ਨੀ ਪਤਾ ਲੱਗਦਾ ਸਲਾਵਾਂ ਸਾਰੀਆਂ ਹੁੰਦੀਆਂ ਵਾ। ਸਾਡੇ ਪੇਕਿਆਂ ਵਾਰੀ ਇਹਨਾਂ ਨੂੰ ਬਿਮਾਰੀ ਪੈ ਜਾਂਦੀ, ਆਪਣੇ ਪਿੱਛੇ ਪੂਜਣ ਨੂੰ ਬਥੇਰੀਆਂ ਸ਼ੇਰ ਆ।
ਕੱਲ ਨੂੰ ਉੱਥੇ ਇੱਥੇ ਕੋਈ ਊਚ ਨੀਚ ਕਰਤੀ ਉਹਨੇ, ਕਾਲਾ ਮੂੰਹ ਕਰਾਤਾ ਤੇ ਸਾਡੀ ਤੇ ਇੱਥੇ ਪਿੰਡ 'ਚ ਭੰਡਣੀ ਕਰਾਊਗੀ ਨਾ ਚਵਲ। ਇਹ
ਉਹ ਤੇ ਹੈ ਹੀ ਆ, ਤੈਨੂੰ ਪਤਾ ਹੀ ਆ ਹੁਣ ਜਵਾਨ ਧੀ ਪੁੱਤ ਦੀਆਂ ਰਾਖੀਆਂ ਤੇ ਨਹੀਂ ਹੁੰਦੀਆਂ। ਸਮੇਂ ਕਿਹੜੇ ਜਾਂਦੇ, ਕਰ ਲੇਂਗੀ ਰਾਖੀ?
ਕੀ ਕਰਾਂ ਮੈਂ ਹੁਣ ਦੱਸ, ਕਿਹੜੇ ਖੂਹ 'ਚ ਪੈ ਮਰਾਂ ਮੈਂ ਤੇ।
ਤੇ ਤੈਨੂੰ ਕੀ ਲੋੜ ਖੂਹ ਚ ਪੈਣ ਦੀ? ਜੋਬਨ ਨੂੰ ਸਮਝਾ, ਉਹਦੇ ਖਾਨੇ 'ਚ ਬਾਲ ਗੱਲਾਂ ਆ ਵੀ ਸਾਡੇ ਕੋਲ ਨਹੀਂ ਜਿਹੜੇ ਭਾਰੇ ਚੁੱਕੇ ਜਾਂਦੇ, ਤੇ ਉੱਥੇ ਚੱਲ ਜਾ ਕੇ ਤੇ ਬਾਈ ਖਬਰ ਲੈ ਆਇਆ ਕਰੇ।
ਇਹ ਵੀ ਗੱਲ ਨਹੀਂ, ਉਹ ਵੀ ਮਾਂ ਦੇ ਪਿੱਛੇ ਹੀ ਆਂਦੇ ਹੁੰਦੇ, ਕੀ ਕਵਾਂ ਹੁਣ।
ਤੂੰ ਗੱਲਾਂ ਹੀ ਜੋਗੀ ਆ। ਉਹਨੇ ਲਾਇਆ ਬੁੱਢੀ ਛੇਰੀ ਦੇ ਪਿੱਛੇ, ਤੂੰ ਨਹੀਂ ਲਾ ਸਕਦੀ। ਬੰਦਾ ਤੇਰਾ ਕਿ ਕਿਹਦਾ? ਉਹਦਾ ਤੇਰੇ ਤੇ ਵੀ ਤਰਸ ਹੀ ਆਉਂਦਾ ਓਦਾਂ।
ਨਹੀਂ ਪੁੱਤ ਤੇ ਉਹਦਾ ਹੀ ਆ ਨਾ।
ਰੱਬ ਤੈਨੂੰ ਵੀ ਇੱਕ ਧੀ ਪੁੱਤ ਦੇ ਛੱਡਦਾ ਨਾ, ਤਾਂ ਏਦਾਂ ਦੀ ਕੋਈ ਨੌਬਤ ਹੀ ਨਹੀਂ ਆਉਣੀ। ਤੂੰ ਵੀ ਕਹਿਣ ਵਾਲੀ ਬਣਦੀ ਵੀ ਸਾਡੇ ਕੋਲ ਆਪਣੇ ਮਹਾਂ ਸਾਂਭੇ ਜਾਂਦੇ।
ਅਗਲਿਆਂ ਨੇ ਕਹਿਣਾ ਆਪਣੇ ਸਾਂਭੇ ਜਾਂਦੇ ਆ। ਮੈਂ ਤੇ ਆਂਦੇ ਹੁੰਦੇ ਰੱਬ ਨੇ ਮੈਨੂੰ ਥੱਲੇ ਲਾ ਕੇ ਰੱਖਿਆ ਵਾ। ਉੱਚੀ ਕਿਸੇ ਨੂੰ ਕਹਿ ਵੀ ਨਹੀਂ ਸਕਦੀ, ਮੇਰਾ ਧੀ ਪੁੱਤ ਹੈਗਾ, ਮੈਂ ਕਿਉਂ ਬਗਾਨੇ ਪਾਲਾਂ?
ਚੱਲ ਛੱਡ ਆਹ ਗੱਲਾਂ, ਪਰ ਆਹ ਗੱਲ ਤੇ ਵਾਕਈ ਚਿੰਤਾ ਵਾਲੀ ਹੈ ਦਵਿੰਦਰ।
ਅਗਲਾ ਤੇ ਆਪੇ ਬਗਾਨੇ ਲਿਆਉਣੇ ਆ।
ਹੁਣ ਹੁਣ ਰੌਲਾ ਪਾਏਂਗੀ ਤੇ ਬਚ ਜਾਏਗੀ, ਨਹੀਂ ਤੇ ਇਹ ਬਲਾ ਤੇਰੇ ਗਲ ਪੈ ਜਾਣੀ।
ਮੇਰੀ ਸੁਣ ਗੱਲ, ਮੇਰੀ ਸੁਣ ਗੱਲ, ਜੇ ਮੇਰੀ ਸੱਸ ਤੇਰੇ ਨਾਲ ਗੱਲ ਕਰੂਗੀ ਨਾ ਤੇ ਚੰਗੀ ਮੱਤ ਦਵੀਂ, ਕਿਤੇ ਪੁੱਠੀ ਨਾ ਦੇ ਦੀ, ਮੈਂ ਤੈਨੂੰ ਦੱਸਤਾ ਈ ਓ।
ਮੈਂ ਤੇ ਮੈਂ ਤੇ ਵੇਖੀ, ਮੈਂ ਹਨਾ ਮਾਸੀ ਕਿੱਦਾਂ ਦੀਆਂ ਗੱਲਾਂ ਕਰਨ ਡਈ।
ਆਹ ਦੁਸ਼ਮਣੀ ਨਾ ਕੱਢ ਲਈ।
ਮੈਂ ਤੇ ਸਿੱਧਾ ਸਿੱਧਾ ਕਹਿ ਦੇਣਾ ਵਾ ਵੀ ਦਵਿੰਦਰ ਦਾ ਕਿਹੜਾ ਸੁਭਾਅ ਚੰਗਾ, ਕੁੜੀ ਨੂੰ ਇੱਥੇ ਲਿਆ ਕੇ ਤੇ ਚੁੰਨਵੇਂ ਦਵਾਉਣੇ ਕੱਲ ਨੂੰ।
ਉਹਦਾ ਭਾਵੇਂ ਤੂੰ ਤੱਤੇ ਤਵੇ ਤੇ ਬਹਿ ਜਾ, ਯਕੀਨ ਤੇਰਾ ਤਾਂ ਵੀ ਨਹੀਂ ਆ। ਮੇਰੇ ਮੂੰਹ ਤੇ ਤੋਹ ਤੇ ਉਹਦੇ ਮੂੰਹ ਤੇ ਪਤਾ ਨੀ ਕੀ ਕਹਿ ਦੇਣਾ ਤੂੰ।
ਅੱਛਾ, ਹਾਏ ਹਾਏ, ਨੀ ਮੈਂ ਤੇਰੇ ਕੀ ਦਿਨ ਤੇਰਾ ਮਾੜਾ ਸੋਚਿਆ ਸੀ ਤੇ ਕਿੱਦਣ ਤੂੰ ਮੇਰੇ ਮੂੰਹੋਂ ਸੁਣੀ ਸੀ?
ਕਿਉਂ ਆ ਪਿੱਛੇ ਕਿੰਨੇ ਸਾਲਾਂ ਦੀ ਗੱਲ, ਜੁੱਤੀਆਂ ਵੱਜੀਆਂ ਸੀ, ਚੇਤਾ?
ਇੰਨੇ ਸਾਲਾਂ ਦਾ ਕੁਛ ਦਾ ਕੁਛ ਬਦਲ ਗਿਆ, ਉਦੋਂ ਨੂੰ ਲੈਣ ਡਈ ਆ।
ਉਦੋਂ ਤੇ
ਹੁਣ ਤੂੰ ਮੇਰੇ ਬੂਹੇ ਤੇ ਹੁੰਦਾ ਵਾ।
ਮੇਰੇ ਤੇ ਮੇਰੇ ਤੇ ਦਿਮਾਗ 'ਚ ਬੈਠੀਆਂ ਗੱਲਾਂ, ਆਉਣਾ ਤੇ ਤੇਰੇ ਬੂਹੇ ਤੇ ਹੀ ਆ। ਦੋ ਸੌ ਕਰ ਕੀ ਕਰਾਂ, ਮੈਨੂੰ ਤਾਂ ਕੋਈ ਸਮਝ।
ਚੱਲ ਛੱਡ ਇਹਨਾਂ ਅਗਲੀਆਂ ਪਿਛਲੀਆਂ ਨੂੰ।
ਹਾਂ
ਆਹ ਤੇ ਭੈਣਾ ਰੌਲਾ ਰੱਪਾ ਪਾ ਕੇ ਆਪਣਾ ਘਰ ਸਾਂਭਣ ਵਾਲੀ ਗੱਲ ਹੀ।
ਨਹੀਂ
ਉਹ ਰੌਲਾ ਪਾਏਂਗੀ ਤੇ ਬਾਜੇਂਗੀ। ਜੋਬਨ ਨੂੰ ਸਮਝਾ ਵੀ ਸਾਡੇ ਕੋਲ ਨਹੀਂ ਪੰਡਾਂ ਚੁੱਕੀਆਂ ਜਾਂਦੀਆਂ, ਮੇਰੇ ਤੇਰੇ ਗਲ ਬਲਾ ਪੈ ਜਾਣੀ ਆ ਤੇ ਫਿਰ ਰੋਂਦੀ ਰਹੀ ਸਾਰੀ ਉਮਰ।
ਵੇ ਜੋਬ ਨੂੰ ਤੇ ਮੈਂ ਸਮਝਾ ਲੈਣਾ। ਨਹੀਂ, ਮੈਂ ਜੋਬ ਜੋਬ ਨੂੰ ਤੇ ਸਮਝਾ ਲੂੰਗੀ।
ਫਿਰ ਰੋਜ਼ ਹੀ ਬੁਰਿਆਂ ਬਣਨ ਵਾਲੀ ਗੱਲ ਹੀ, ਹੁਣ ਇੱਕ ਦਿਨ ਬਣ ਜਾਏਗੀ ਤੇ ਕੋਈ ਗੱਲ ਨਹੀਂ।
ਆ ਤੇਰੀ ਸੱਸ ਵੱਢਣ ਵਾਲੀ ਓ, ਇਹਨੇ ਹਲਾ ਸੇਰੀਆਂ ਪੂਰੀਆਂ ਦੇਣੀਆਂ ਈ।
ਹਾਏ ਹਾਏ, ਨੀ ਮੇਰੀ ਸੱਸ ਨੇ ਕੀ ਕੀਤਾ?
ਇਹਨੇ ਹਲਾ ਸੇਰੀਆਂ ਦੇਣੀਆਂ ਹੀ ਉਹਨੂੰ ਵੀ ਲੈ ਆ, ਕੋਈ ਨੀ, ਤੇਰਾ ਕਿਹੜਾ ਕੋਈ ਪ- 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 ਹੈਗਾ ਪੋਤਾ ਪੋਤੀ ਹੈ।
ਹਾਂ, ਇਹ ਗੱਲ ਨੂੰ ਬਥੇਰੀ ਸ਼ੇਰ ਆ ਬੈਠੀ ਦਾ, ਉਹਦੀ ਜ਼ਬਾਨ ਬਥੇਰੀ ਚੱਲਦੀ, ਓਦਾਂ ਹੱਥ ਪੈਰ ਹੀ ਨਹੀਂ ਚੱਲਦੇ।
ਆਹੋ ਬੈਠੀ ਸਾਰਾ ਦਿਨ। ਹਾਂ ਕੀ ਮੈਂ ਕਰਾਂ, ਚੱਲ ਕੀ ਕਰਨਾ ਵਾ, ਇੱਥੇ ਹੀ ਆ।
ਤੇ ਜੋਬਨ ਕਿੱਥੇ ਆ? ਤੂੰ ਉਹਨੂੰ ਸਮਝਾ, ਉਹਨਾਂ ਗੱਲ ਕਰ।
ਨਹੀਂ, ਉਹਨੂੰ ਵੀ ਬੁਖਾਰ ਜਿਹਾ ਚੜਿਆ ਈ। ਚੰਗਾ ਹਾਂ।
ਗੱਲ ਤੇ ਤਾਂ ਸੋਚਣ ਵਾਲੀ ਹੈ। ਕਿੱਡੀਆਂ ਨੇ ਮਿਰਚਾਂ ਲੱਗਦੀਆਂ, ਧੀ ਨੀ ਪੁੱਤ ਨੀ ਕੋਈ। ਕੁੜੀ ਜੇ ਆਜੂਗੀ ਸਾਲ ਇੱਕ ਇੱਥੇ ਤੇ ਅੰਤਰੀਏ ਤੈਨੂੰ ਕੀ ਭਤੀ ਆ ਉਹਦੀ। ਹੁਣੇ ਤੁਹਾਨੂੰ ਪੁੱਛ ਪੁੱਛ ਕੇ ਲਿਆਉਣਾ। ਮੈਂ ਤਾਂ ਮਾਸੀ ਨੂੰ ਕਹਿਣਾ ਲਿਆ ਕੁੜੀ ਤੇ ਸਮੇਂ ਕਿਹੜੇ ਜਾਣ ਡਏ।